ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ, ਸਭ ਦਾ ਭਲਾ ਕਰਨ। ਤੇ ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਅਸੀਂ ਵੀ ਠੀਕ ਠਾਕ ਆ। ਤੇ ਜਮਾਂ ਨੌ ਬਰ ਨੌ ਆ, ਤੁਹਾਡੇ ਸਾਹਮਣੇ ਆ। ਤੇ ਬਾਕੀ ਇੱਧਰ ਮਾਵਾਂ ਧੀਆਂ ਫਿਰਦੀਆਂ ਆ।
ਹੈਂ? ਉਹ ਆ ਗਿਆ ਲੱਗਦਾ ਮੈਨੂੰ।
ਕੀ ਚੀਜ਼ ਆ?
ਉਹ ਜਿਹੜਾ ਉਹ ਵਲੌਗ ਦਿਖਾਉਂਦਾ, ਉਹ ਮਿੱਠਾ ਖਾਣ ਪੀਣ ਵਾਲਾ, ਉਹਦੀ ਐਕਟਿੰਗ ਕਰਨ ਲੱਗ ਗਏ। ਭਾਜੀ ਤੁਹਾਡੇ ਨਾ ਲੱਗਦਾ ਫਿਲਮਾਂ 'ਚ ਭੇਜਣਾ ਪਏਗਾ, ਐਕਟਿੰਗ ਹੀ ਰੋਜ਼ ਦੀਆਂ ਚੇਂਜ ਹੋ ਜਾਂਦੀ।
ਓ ਬੁੱਢੜੀਏ।
ਬਸ, ਬਸ, ਬਸ। ਯੋਗਰਾਜ ਨਹੀਂ ਆਇਆ ਹਜੇ। ਤੇ
ਬਾਬੂ!
ਉਹ ਜਿਹੜਾ ਦੇਖਦੇ ਆ, ਦੁਪਹਿਰੀ ਦੇਖਿਆ ਸੀ ਵਲੌਗ ਤੁਸੀਂ ਮੇਰਾ ਖਾਣ ਪੀਣ ਵਾਲਾ।
ਹਾਂ।
ਉਹ ਜਿਹਦਾ ਰੋਜ਼ ਮੁੰਡੇ ਦਾ ਵੇਖਦੇ ਹੋ।
ਹਾਂ।
ਹਨਾ?
ਹਾਂ।
ਤੇ ਉਹਦੇ ਵਾਂਗੂ ਕਿਉਂ ਬੋਲਣ ਲੱਗ ਗਏ ਹੁਣ ਤੁਸੀਂ?
ਅੱਛਾ।
ਉਹਦੇ ਵਾਂਗੂ ਐਕਟਿੰਗ ਕੀਤੀ ਤੁਸੀਂ।
ਅੱਛਾ।
ਤੇਰੇ ਪਾਪਾ ਨਾ ਉਹ ਹੈ ਐਕਟਿੰਗ ਬਾਜ਼। ਜਬ ਹਰਜੀਤ ਐਕਟਿੰਗ ਬਾਜ਼ ਹੋ ਗਏ ਨੇ ਤੇ ਹੁਣ ਫਿਲਮਾਂ 'ਚ ਭੇਜਣਾ ਪਊਗਾ ਯੋਗਰਾਜ ਦੀ।
ਦੱਸ ਬੇਬੇ, ਮੇਰੇ ਬਾਪੂ ਦਾ ਕਤਲ ਕਿਹਨੇ ਕੀਤਾ ਸੀ?
ਜਪਨੂਰ, ਪਾਪਾ ਨੂੰ ਕੀ ਹੋਇਆ ਦੇਖੀਂ ਆਪ।
ਓਏ ਜੱਪੂ, ਜੱਟ ਗੜਾਸੇ ਤੇ ਰੱਖ ਕੇ ਰੋਟੀ ਖਾਂਦਾ ਏ।
ਅੱਜ ਪਲੇਟ ਨਹੀਂ ਦੇਣੀ ਅਸੀਂ ਰੋਟੀ ਦੇ ਟਾਈਮ।
ਕਿਉਂ?
ਗੰਡਾਸੇ ਤੇ ਰੱਖ ਕੇ ਹੀ ਖਾਇਓ।
ਇਹ ਵੀ ਠੀਕ ਹੈ।
ਠੀਕ। ਮੋਟੇ ਖੀਰੇ ਨਹੀਂ ਲਿਆਂਦੇ ਸੱਚ।
ਖੀਰੇ ਪਏ ਰਹਿ ਗਏ ਆ।
ਨਹੀਂ, ਖਤਮ ਹੋ ਗਏ। ਲਾਸਟ ਸੀ ਕੱਲ੍ਹ।
ਦੱਸਣਾ ਸੀ ਨਾ ਮੈਨੂੰ, ਮੈਂ ਲਿਆਉਂਦਾ।
ਮੈਨੂੰ ਧਿਆਨ ਨਹੀਂ ਰਿਹਾ, ਮੈਨੂੰ ਹੁਣੇ ਯਾਦ ਆਇਆ ਕਿ
ਇੰਨਾ ਆਗਿਆਕਾਰ ਪਤੀ ਆ ਮੈਂ ਤੇਰਾ, ਤੇ ਮੈਨੂੰ ਦੱਸਦੀ ਤਾਂ ਸਹੀ, ਖੀਰੇ ਦੇ ਖੀਰੇ ਲਿਆ ਕੇ ਢੇਰ ਲਾ ਦੇਣਾ ਸੀ ਮੈਂ।
ਉਹ ਚੇਤਾ ਨਹੀਂ ਆਇਆ ਮੈਨੂੰ, ਆਇਆ ਵੀ ਸੀ, ਓਨੀ ਦੇਰ ਤੱਕ ਤੁਸੀਂ ਅੰਦਰ ਆ ਗਏ ਲੈ ਕੇ ਵੀਲ ਚੇਅਰ।
ਅੱਛਾ, ਇੱਕ ਤਾਂ
ਇੱਕ ਨਾ ਰਾਤ ਆਇਆ ਸੀ, ਇੱਕ ਕਮੈਂਟ ਆਇਆ ਕਿ ਬੱਚੇ ਨੂੰ ਨਾ ਗੱਡੀ ਤੇ ਐਵੇਂ ਲੈ ਕੇ ਨਾ ਜਾਓ। ਉਹ ਬਾਈਕ ਨਹੀਂ ਸੀ, ਉਹ ਵੀਲ ਚੇਅਰ ਸੀ ਤੇ ਆਪਣੀ ਗਲੀ ਵਿੱਚ ਹੀ ਸੀ ਚਲਾ ਰਹੇ, ਤਾਂ ਕਰਕੇ ਉਹ ਇੰਜ ਲੱਗ ਰਿਹਾ ਸੀ। ਉਹ ਕਿਸੇ ਨੂੰ ਲੱਗਾ ਗੱਡੀ ਬਾਈਕ ਤੇ ਲੈ ਕੇ ਜਾ ਰਹੇ ਨੇ।
ਨਹੀਂ, ਨਹੀਂ, ਬਾਈਕ ਤੇ ਨਹੀਂ, ਬਾਈਕ ਤੇ ਨਹੀਂ ਲਿਜਾਂਦੇ ਇਹਨੂੰ। ਬਾਈਕ ਤੇ ਤਾਂ ਇਹਨੂੰ ਵਿਚਾਲੇ ਬਿਠਾਉਂਦੀ ਆ ਰਮਨ, ਫੇਰ ਲਿਜਾਂਦੇ ਆ।
ਬਹਿ ਜਾਂਦੀ ਹੈ ਇੱਧਰ ਉੱਧਰ।
ਤੇ ਜਾਂ ਕੋਈ ਹੋਰ ਬੈਠਾ ਹੋਵੇ ਵਿਚਾਲੇ ਬਿਠਾਈ ਦਾ, ਅਦਰਵਾਈਜ਼ ਇਹਨੂੰ ਨਹੀਂ ਬਹਾਈ ਦਾ ਗਾ ਬਾਈਕ ਤੇ।
ਵਿੱਚ ਘਰ ਬਹਿ ਜਾਂਦੀ
ਹਾਂ, ਵੈਸੇ ਇਹ ਵੀਲ ਚੇਅਰ ਤੇ ਹੀ ਦੁੱਧ ਲੈ ਕੇ ਆਉਂਦੀ, ਮੇਰੇ ਨਾਲ ਪੂਰੀ ਹੈਲਪ ਕਰਦੀ ਹੈ ਮੇਰੀ। ਤੇ ਜਾਂਦੇ ਹੋਏ ਖਾਲੀ ਡੋਲੂ ਚੱਕਦੀ ਆ ਤੇ ਆਉਂਦੇ ਹੋਏ ਭਾਰਾ ਹੋ ਜਾਂਦਾ, ਫੇਰ ਨਹੀਂ ਚੱਕਦੀ। ਤੇ ਜਾਣੀ ਕਿ ਵੀ ਦੁੱਧ ਲੈ ਕੇ ਆਉਂਦੀ, ਜੋ ਸਬਜ਼ੀ ਸੁਬਜ਼ੀ ਲਿਆਉਣੀ ਆ ਜਦੋਂ, ਠੀਕ ਹੈ।
ਇਹਨੇ ਉਦੋਂ ਤੱਕ ਘਰ ਨਹੀਂ ਆਉਣਾ ਜਦੋਂ ਤੱਕ ਵੀਲ ਚੇਅਰ ਅੰਦਰ ਨਹੀਂ ਆਏਗੀ। ਅਗਰ ਪਹਿਲੇ ਆਪ ਅੰਦਰ ਆ ਗਈ ਤੇ ਪਾਪਾ ਬਾਹਰ ਰਹਿ ਗਏ ਨਾ, ਇਹਨੇ ਉਦੋਂ ਤੱਕ ਅੰਦਰ ਵੜਨਾ ਹੀ ਨਹੀਂ, ਰੋਏਗੀ, ਕਰੇਗੀ, ਕਹੇਗੀ ਬਾਹਰ ਲੈ ਕੇ ਚੱਲੋ।
ਰਾਤ ਮੈਂ ਤੁਹਾਨੂੰ ਦੱਸਦਾ, ਰਾਤ ਲਾਈਟ ਹੈ ਨਹੀਂ ਸੀਗੀ, ਲਾਈਟ ਨਾ ਝਮਕੇ ਜੇ ਮਾਰੀ ਜਾਂਦੀ ਸੀਗੀ ਤੇ ਅਸੀਂ ਮੇਨ ਸੁੱਚ ਕੱਟਤੀ। ਮੇਨ ਸੁੱਚ ਕੱਟ ਕੇ ਤੇ ਅਸੀਂ ਪਹਿਲਾਂ ਤਾਂ ਗਲੀ 'ਚ ਰਮਨ ਨੂੰ ਮੈਂ ਕਿਹਾ ਤੂੰ ਦੌੜ ਲਗਾ, ਰਮਨ ਨੂੰ ਭਜਾਇਆ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਲਿੱਸੀ ਹੋ ਜਾਏਗੀ ਤੇ ਇਹ ਥੱਕ ਕੇ ਪੌੜੀਆਂ ਤੇ ਬਹਿ ਜਾ।
ਇੱਕਦਮ ਥੋੜਾ ਫਰਕ ਪੈਂਦਾ।
ਤੇ ਨਹੀਂ, ਡੇਲੀ ਮੈਂ ਅੱਜ ਵੀ ਇਹਨੂੰ ਬਹੁਤ ਕਿਹਾ ਸੀਗਾ, ਮੈਂ ਕਿਹਾ ਵੀ ਆਪਾਂ ਇੱਧਰ ਗੇੜਾ ਕੱਢ ਆਉਂਦੇ ਆ। ਨਾ ਜੀ, ਤੁਰ ਕੇ ਬਹੁਤ ਘੱਟ ਖੁਸ਼ ਹੈ ਇਹ। ਤੇ ਤੁਸੀਂ ਜੇ ਮਾੜਾ ਜਿਹਾ ਸਿਆਣੇ ਆ ਤੁਸੀਂ, ਤੁਸੀਂ ਮਾੜਾ ਜਿਹਾ ਕਹੋ, ਤੁਹਾਡੇ ਆਖੇ ਲੱਗ ਜੂਗੀ, ਮੇਰੇ ਆਖੇ ਘੱਟ ਲੱਗਦੀ ਹੈ। ਤੇ
ਮੈਂ ਇਕੱਲੇ ਥੋੜਾ ਦੌੜਨਾ, ਤੁਸੀਂ ਨਾਲ ਚੱਲੋ ਵੀਲ
ਤੇ ਮੈਂ ਨਾਲ ਹੀ ਜਾਂਦਾ ਸੀਗਾ ਜਦੋਂ ਮੈਂ ਕਿਹਾ
ਹੁਣ ਚੱਲੋ, ਹੁਣ ਰੋਟੀ ਖਾ ਕੇ ਚੱਲਦੇ ਆਪਾਂ।
ਹੁਣ ਮੈਂ ਥੱਕ ਗਿਆ।
ਲੈ, ਦੇਖਿਆ ਫਿਰ ਉਹੀ ਤਾਂ ਗੱਲ ਹੈ। ਉਹ ਤੇ ਲਾਈਟ ਗਈ ਸੀ ਤਾਂ ਨਿਕਲ ਗਏ, ਵਰਨਾ ਕਿੱਥੇ ਨਿਕਲਦੇ।
ਜਮਾਂ ਹੀ ਨਹੀਂ ਨਿਕਲਦੀ ਇਹ ਬਾਹਰ।
ਇਹ ਵੀ ਜਮਾਂ ਹੀ ਨਹੀਂ ਨਿਕਲਦੀ।
ਲਾਈਟ ਅੱਗੇ ਨਾ ਫੇਸ ਉੱਡ ਜਾਂਦਾ ਹੁੰਦਾ, ਮੈਂ ਕਿਹਾ ਵੇਖਦੇ ਆਂ ਵੀ ਫੇਸ ਫੂਸ ਲਾਉਂਦੇ, ਉਹ ਪਿੱਛੋਂ ਹੀ ਖਰਾਬ ਸੀਗੀ, ਨਾਲ ਦੇ ਪਿੰਡ ਸਮਾਧ ਭਾਈ ਗ੍ਰਿਡ ਆ, ਉੱਥੋਂ ਕਿਤੇ ਖਰਾਬ ਸੀਗੀ। ਸੁਬਾਹ 8 ਵਜੇ ਆਈ ਆ, ਠੀਕ ਹੋ ਗਈ, ਆਈ ਆ ਸੁਬਾਹ। ਤੇ ਰਾਤ ਜਪਨੂਰ ਨੇ ਰੌਲਾ ਪਾ ਲਿਆ। ਜਪਨੂਰ 11:30 ਵਜੇ, ਪਹਿਲਾਂ ਤਾਂ 10:30 ਵਜੇ ਅੰਦਰ ਲੈ ਕੇ ਵੜੇ ਇਹਨੂੰ।
ਹੈਂ ਜਪਨੂਰ?
ਇਹ 11:30 ਵਜੇ ਰੋਣ ਰੋਵੇ, ਬੁਰਾ ਹਾਲ, ਕਹਿੰਦੀ ਮੈਨੂੰ ਬਾਹਰ ਲੈ ਕੇ ਜਾਓ। ਵੈਸੇ ਤਾਂ ਇਹਦਾ ਨਿੱਤ ਦਾ ਕੰਮ ਹੀ ਆ ਤੇ ਗਾਉਣ ਵਜਾਉਣ ਤਾਂ ਨਿੱਤ ਹੀ ਕਰਨਾ ਹੁੰਦਾ ਸੌਣ ਤੋਂ ਪਹਿਲਾਂ।
ਗੱਲ ਨਹੀਂ ਹੈ, ਰਾਤ ਜਿਵੇਂ ਉਹ ਬਾਹਰ ਨਿਕਲੇ ਸੀ, ਮਤਲਬ ਉਹਨਾਂ ਨੂੰ ਲੱਗਾ ਅੱਧੀ ਰਾਤ ਹੋ ਤੇ ਟਾਈਮ ਗਿਆ ਸੀ, 11:30 ਹੋ ਗਏ ਸੀ।
ਨਹੀਂ, ਆਪਣੇ ਕੋਈ ਡਰ ਨਹੀਂ ਗਾ ਗਲੀ 'ਚ, ਕੋਈ ਏਦਾਂ ਦੀ ਗੱਲ ਨਹੀਂ।
ਆਂਦੇ ਬਾਹਰ।
ਤੇ
ਜਾਗ ਹੀ ਰਹੇ ਸੀ ਸਾਰੇ।
ਹਾਂ, ਬਾਹਰ ਬਾਹਰ ਰੋਡਾਂ ਤੇ ਡਰ ਹੁੰਦਾ ਗਾ ਤੇ ਗਲੀ 'ਚ ਕੋਈ ਡਰ ਨਹੀਂ ਗਾ। ਜਾਂ ਬਾਜ਼ਾਰ ਬਜ਼ੂਰ 'ਚ ਹੁੰਦਾ, ਬਾਜ਼ਾਰ ਤਾਂ ਬੰਦ ਟਾਈਮ ਨਾਲ ਹੀ ਹੋ ਜਾਂਦਾ, 9 ਵਜੇ ਨੂੰ ਬਾਜ਼ਾਰ ਆਪਣੇ ਪਿੰਡ 'ਚ ਬੰਦ ਹੋ ਜਾਂਦਾ। ਹੈ ਮਾਣੋ, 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 ਆ ਮਾਣੋ ਡਿੱਗੂਗੀ, ਬਾਹਰ ਨੂੰ ਧੱਕਾ ਲਾਈ ਜਾਂਦੇ ਬਾਰੇ ਨੂੰ। ਨੂਰੇ, ਲੈ, ਆ ਡਿੱਗ ਨਾ ਪਵੇ।
ਜਪਨੂਰ, ਡਿੱਗ ਜਾ।
ਡਿੱਗ ਜਾ ਕਹਿੰਦੀ ਲੈ।
ਡਿੱਗ ਨਾ ਜਾਈਂ ਕਹਿਣਾ। ਆ ਮੇਰਾ ਪੁੱਤ, ਇੱਥੇ ਖੜੇ ਹੋ ਜਾਓ, ਬੈੱਡ ਨਾਲ ਖੜੇ ਹੋ ਜਾਓ ਪੁੱਤ। ਆਓ ਜਪਨੂਰ ਦੇ ਕਲੱਚਰ ਵਗੈਰਾ ਦਾ। ਆ ਜਪਨੂਰ ਦੀਆਂ ਲਬਤਾਂ ਆਈਆਂ, ਲਬਤਾਂ। ਦੂਜੀਆਂ ਚੁੱਭਦੀਆਂ ਨਾ, ਇਹ ਵਾਲੀਆਂ ਪਾਵਾਂਗੇ। ਇਹਦੇ ਨਾਲ ਦਾ ਕਲੱਚਰ ਹੈ ਹੀ ਨਹੀਂ ਇੱਕ। ਸੌਫਟ ਹੈ ਨਾ ਇਹ ਵਾਲੀਆਂ, ਉਹ ਦੂਜੀਆਂ ਉਹ ਲੱਗਦੀਆਂ। One pair, two pair, Japnoor ਦਿਖਾਓ। 3, 4।
ਉਠੋ ਬਈ ਉਠੋ, ਚਾਹ ਚੂ ਬਣਾਓ।
ਸ਼ੇਰਾਂ ਨੇ ਕਦੇ ਮੂੰਹ ਧੋਤੇ ਆ? ਮੈਂ ਤਾਂ ਐਂ ਚਾਹ ਪੀ ਲੈਣੀ ਆ। ਰਮਣ, ਚਾਹ ਬਣਾਓ, ਚਾਹ। ਚਲੋ ਥੋੜਾ।
ਮੋਦੀ।
ਹਾਂ, ਠਾ ਦੇ ਕਰਨ, ਠਾ ਦੇ। ਰਮਨ, ਉੱਠ। ਮਿੰਟ ਮਾਰ, 5 ਮਿੰਟ। ਸੌਂਫ ਸੂੰਫ ਕੀ ਪਾਇਆ? ਇਹ ਨਾ ਪਤਾ ਨਹੀਂ ਕੀ ਗੱਲ ਆ, ਜੱਪ ਨੂੰ ਨਾ ਕਬਜੀ ਆ ਕਈ ਦਿਨਾਂ ਦੀ। ਅੱਗੇ ਤਾਂ ਮੱਝ ਦੇ ਦੁੱਧ ਨਾਲ ਹੁੰਦੀ ਹੁੰਦੀ ਸੀਗੀ ਤੇ ਹੁਣ ਜਾਣੀ ਕਿ ਵੀ ਪਤਾ ਨਹੀਂ ਕੀ ਕਣੀ ਦਾ ਦੁੱਧ ਨਾਲ, ਗਾਂ ਦੇ ਦੁੱਧ ਨਾਲ ਵੀ ਹੋਣ ਲੱਗ ਗਈ। ਤੇ ਜੇ ਤੁਸੀਂ ਨੌਲੇਜ ਵੱਧ ਰੱਖਦੇ ਆ, ਠੀਕ ਹੈ ਕਿ ਨਹੀਂ? ਜੇ ਕਿਸੇ ਦੀ ਨੌਲੇਜ ਦੇ ਵਿੱਚ ਹੈਗਾ, ਜ਼ਰੂਰ ਦੱਸੋ। ਵੈਸੇ ਅਸੀਂ ਡਾਕਟਰ ਨੂੰ ਵੀ ਸ਼ਾਮ ਨੂੰ ਦਿਖਾ ਕੇ ਆਵਾਂਗੇ। ਤੇ ਕਿਉਂ ਸਾਨੂੰ ਤਾਂ ਸਮਝ ਨਹੀਂ ਆ ਰਹੀ ਕਿਉਂ ਹੁੰਦਾ ਹੈਗਾ। ਵੈਸੇ ਜਿਵੇਂ ਸੌਂਫ ਦਾ ਕਾੜ੍ਹਾ ਆ, ਰਮਨ ਬਣਾ ਕੇ ਦਿੰਦੀ ਆ, ਜਪਨੂਰ ਨੂੰ ਬਣਾਇਆ ਹੁਣ ਤੇ ਉਹ ਦਊਗੀ। ਨੂਰੇ, ਕੀ ਹੁੰਦਾ?
ਫਿਰ ਧਿਆਨ ਨਾਲ ਮੈਂ ਪੱਟੀਆਂ ਸ਼ਬਦ ਵਰਤਿਆ। ਜੇ ਮੰਨ ਲਓ ਕਿਸੇ ਚੀਜ਼ ਉੱਤੇ ਆਪਾਂ ਪੱਟੀ ਲਪੇਟਦੇ
ਰਾਤ ਕਮਰੇ ਦੇ ਵਿੱਚ ਚੂਹੀ ਆ ਗਈ ਤੇ ਉਹ ਫੁੱਟਬਾਲ ਜਿਹਾ ਜਪਨੂਰ ਦਾ ਪਿਆ ਤੇ ਉਹ ਖੜਕੀ ਜਾਵੇ। ਮੈਂ ਕਿਹਾ ਵੀ ਪਤਾ ਨਹੀਂ ਕੀ ਹੋਇਆ ਹੈਗਾ। ਤੇ ਫਿਰ ਮੈਂ ਲਾਈਟ ਜਗਾਈ, ਬੈਟਰੀ ਟਾਰਚ ਜਗਾਈ। ਟਾਰਚ ਜਗਾ ਕੇ ਜਦੋਂ ਵੇਖਿਆ, ਚੂਹੀ ਬੈਠੀ ਸਟੂਲ ਦੇ ਉੱਤੇ। ਫਿਰ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਬਾਰੀ ਦੇ ਥੱਲੇ ਜਪਨੂਰ ਵਾਲੀ ਦੇ ਨੀਚੇ ਵੜ ਗਈ। ਮੁੜ ਕੇ ਸਾਨੂੰ ਉੱਥੇ ਆਈ ਨਹੀਂ ਕੁੜੀ, ਪਰ ਲੱਭੀ ਨਹੀਂ ਸਾਨੂੰ। ਰਮਨ, ਚੂਹੀ ਮਿਲ ਗਈ ਸੀ?
ਮੇਰੀ ਅੱਖ 'ਚ ਕੁਝ ਪੈ ਗਿਆ।
ਹੈਂ?
ਪਤਾ ਨਹੀਂ ਅੱਖ 'ਚ ਕੁਝ ਪੈ ਗਿਆ।
ਕਾਹਦੇ ਨਾਲ ਪੈ ਗਿਆ?
ਉਹ ਇੱਥੋਂ ਕੱਪੜਾ ਝਾੜਦੀ ਪਈ ਸੀ ਤੇ ਉਹ ਲਾਲ ਹੋ ਗਈ ਅੱਖ।
ਇੱਥੇ ਬੈਠੀ ਸੀ।